ਮਾਨਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਤੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਨਸ਼ੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਂਦੇ ਹਾਂ ਵੀ ਨਵੇਂ ਬੰਦੇ ਨਸ਼ਿਆਂ 'ਚ ਨਾ ਲੱਗਣ, ਕਿਤੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ, ਜਿਹੜਾ ਤਸਕਰੀ ਕਰਦੇ ਨੇ, ਜਿਹੜੇ ਮੇਨ ਸਮਗਲਰ ਨੇ, ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਹਾਂ। ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸ਼੍ਰੀ ਮੰਡੇਰ ਸਾਹਿਬ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਨੇ, ਅਭਿਮਨਿਊ ਰਾਣਾ ਜੀ ਏਡੀਸੀਪੀ 2, ਸ਼੍ਰੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਅਤੇ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਕਰਮਚਾਰੀ ਆ, ਇਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਤਿੰਨਾਂ ਵਿਅਕਤੀਆਂ ਤੋਂ ਕਰੀਬ 2, 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ। ਉਹ ਤਿੰਨ ਵੱਖਰੇ ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ, ਇੱਕ ਵਿਅਕਤੀ ਕੋਲੋਂ 1 ਕਿਲੋ 470 ਗ੍ਰਾਮ ਹੀਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ। ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏਕੇ ਪੱਟੀ ਤਰਨਤਾਰਨ ਦਾ ਹੈਗਾ। ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ 'ਚ 950 ਗ੍ਰਾਮ ਹੀਰੋਇਨ, ਇੱਕ ਮੋਟਰਸਾਈਕਲ, ਜਿਹੜਾ ਕਿ ਏਅਰਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ। ਇਹਦੇ 'ਚ ਅਜੇ ਸਿੰਘ ਉਰਫ ਅਜੇ, ਇਹ ਥਾਣੇ ਘਰਿੰਡੇ ਦਾ ਵਾਸੀ ਆ, ਇਹਨੂੰ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਜਿੰਦਰ ਸਿੰਘ ਬੁਰਜ ਰਾਏਕੇ ਪੱਟੀ ਤਰਨਤਾਰਨ ਦਾ ਹੀ ਆ। ਇਹ ਤੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਬਰੀਜ਼ਾ, ਉਹ ਰਿਕਵਰੀ ਮਿਲੀ ਆ। ਇਹ ਤਿੰਨਾਂ ਮੁਕੱਦਮਿਆਂ 'ਚ ਐਨਡੀਪੀਐਸ ਦੇ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜਸ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ। ਇਹਨਾਂ ਮੁਕੱਦਮਿਆਂ 'ਚ ਹੋਰ ਕੋਈ ਲੋੜੀਂਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ, ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਫਾਇਆ ਕਰਾਂਗੇ। ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਥਾਣਾ ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ, ਜਿਹਦੇ ਕੋਲੋਂ 7 ਕਿਲੋ ਹੀਰੋਇਨ ਬਰਾਮਦ ਹੋਈ ਸੀ। ਉਹ ਉੱਥੋਂ ਮੌਕੇ ਤੋਂ ਭੱਜਿਆ, ਆਪਣੀ ਕਾਰ ਭਜਾਈ, ਜਿਹਦੇ 'ਚ ਤਿੰਨ ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ। ਉਹਨੇ ਵਿਰੁੱਧ ਉੱਥੇ 304 ਆਈਪੀਸੀ ਦਾ ਮੁਕੱਦਮਾ ਦਰਜ ਆ। ਉਸ ਕੇਸ ਦੇ ਵਿੱਚੋਂ ਭਗੌੜਾ ਸੀ, ਪੀਓ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ। ਇਹ ਤੋਂ ਇਲਾਵਾ ਪਿਛਲੇ ਦਿਨੀਂ ਥਾਣਾ ਸਦਰ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਭੱਜ ਗਏ ਸੀਗੇ, ਸ਼ਾਮ ਦੇ ਰਾਤ ਦੇ ਟਾਈਮ ਸੀਗੇ। ਉਹਦੇ ਵਿੱਚ ਕੁਝ ਸੰਗਠਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਵੀ ਇਹ ਸਾਡਾ ਵਰਕਰ ਹੈ, ਸਾਡੇ ਵਰਕਰ ਹੋਣ ਦੇ ਨਾਤੇ ਲੁਧਿਆਣੇ ਵਾਲੀ ਇੰਸੀਡੈਂਟ ਨਾਲ ਜੋੜ ਕੇ ਉਹ ਥੋੜ੍ਹਾ ਜਿਹਾ ਉਸ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ 'ਤੇ ਜਿਹੜਾ ਅਟੈਕ ਆ, ਉਸ ਵਜ੍ਹਾ ਕਰਕੇ, ਜੋ ਪਾਰਟੀਕੂਲਰ ਸਮੁਦਾਇ ਨਾਲ ਸੰਬੰਧਿਤ ਹੋਣ ਕਰਕੇ, ਪਾਰਟੀਕੂਲਰ ਸੰਗਠਨ ਦਾ ਮੈਂਬਰ ਹੋਣ ਕਰਕੇ ਉਹ 'ਤੇ ਜਿਹੜੇ ਇਹ ਹਮਲਾ ਹੋਇਆ, ਉਸ ਦੀ ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਕੀਤੀ ਆ। ਉਸ ਇਨਵੈਸਟੀਗੇਸ਼ਨ ਦੇ ਤਹਿਤ ਅਜਿਹੀ ਕੋਈ ਗੱਲ ਨਹੀਂ ਮਿਲੀ ਵੀ ਕਿਸੇ ਪਾਰਟੀਕੂਲਰ ਸੰਗਠਨ ਦਾ ਜਾਂ ਕਿਸੇ ਹੋਰ ਸਮੁਦਾਇ ਦਾ ਮੈਂਬਰ ਸੀਗਾ, ਉਸ ਵਜ੍ਹਾ ਕਰਕੇ ਉਹਨੂੰ ਕੋਈ ਖਤਰਾ, ਕੋਈ ਫਾਇਰਿੰਗ ਹੋਈ ਆ ਜਾਂ ਉਹਦਾ ਨੁਕਸਾਨ ਪਹੁੰਚਾਇਆ। ਜਦੋਂ ਕਿ ਜਿਹੜਾ ਉਹ ਵਿਕਟਮ ਸੀ ਪ੍ਰਵੀਨ ਕੁਮਾਰ, ਜਿਹਨੂੰ ਗੋਲੀਆਂ ਵੱਜੀਆਂ ਸੀ, ਉਹ 'ਤੇ ਵੀ ਇੱਕ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਸੀ। ਉਹ ਫਾਈਨੈਂਸਰ ਦਾ ਕੰਮ ਕਰਦਾ ਸੀ। ਉਹਦਾ ਲੜਕਾ ਵੀ ਹੈ ਜਿਹੜਾ ਕਿ ਚਾਰ ਮੁਕੱਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਆ ਤੇ ਇਹ ਫਾਈਨੈਂਸਿੰਗ ਦਾ ਕੰਮ ਕਰਦਾ ਸੀ। ਇਸ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਪੈਸੇ ਦਿੱਤੇ ਸੀ, ਉਹ ਪੈਸੇ ਉਹਨੇ ਵਾਪਸ ਨਹੀਂ ਕੀਤੇ। ਜਦੋਂ ਪੈਸੇ ਵਾਪਸ ਨਹੀਂ ਕੀਤੇ ਤਾਂ ਇਹ ਉਹਦੇ ਘਰ ਜਾ ਕੇ ਉਹਦੀ ਭੈਣ ਦੇ ਨਾਲ ਮਿਸਬਿਹੇਵ ਕਰਕੇ ਆਇਆ, ਉਹਦੇ ਥੱਪੜ ਮਾਰੇ ਜਾਂ ਮਿਸਬਿਹੇਵ ਕੀਤਾ। ਉਸ ਰੰਜਿਸ਼ ਨੂੰ ਲੈ ਕੇ ਉਸ ਜਿਹੜੇ ਵਿਅਕਤੀ ਦੀ ਭੈਣ ਸੀ, ਉਹਨੇ, ਮੇਨ ਹਿੰਮਤ ਸਿੰਘ ਉਹਦਾ ਨਾਂ ਆ, ਉਹਨੇ ਇੱਕ ਆਰਗੇਨਾਈਜ਼ ਕਰਕੇ ਆਪਣੇ ਸਾਥੀਆਂ ਦੇ ਨਾਲ, ਚਾਰ ਹੋਰ ਵਿਅਕਤੀਆਂ ਦੇ ਨਾਲ ਇਹਦੇ ਜਿਹੜੇ ਫਾਇਰਿੰਗ ਕਰਕੇ ਗਏ ਸੀ। ਉਹ ਜਿਹੜੇ ਸਾਰੇ ਵਿਅਕਤੀਆਂ ਚੋਂ ਗੁਰਪ੍ਰੀਤ ਸਿੰਘ ਏਲੀਅਸ ਗੋਪੀ, ਜਿਹੜਾ ਕਿ ਮੇਨ ਸ਼ੂਟਰ ਸੀ, ਉਹ ਅਸੀਂ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਇੱਕ ਅਰਸ਼ਪ੍ਰੀਤ ਆ ਤੇ ਇੱਕ ਲਵਪ੍ਰੀਤ ਆ, ਉਹ ਜਿਹੜੇ ਕਿ ਇਹਨਾਂ ਨੂੰ ਲੌਜਿਸਟਿਕ ਸਪੋਰਟ ਕੀਤੀ ਸੀ, ਉਹ ਵਿਅਕਤੀ ਵੀ ਗ੍ਰਿਫਤਾਰ ਕਰ ਲਏ ਤੇ ਇਹਦੇ 'ਚ ਦੋ ਜਣਿਆਂ ਦੀ ਗ੍ਰਿਫਤਾਰੀ ਬਾਕੀ ਆ। ਇਸ ਤਰ੍ਹਾਂ ਜਿਹੜਾ ਉਹ ਕੇਸ ਆ, ਅਸੀਂ ਟਰੇਸ ਕਰ ਲਿਆ। ਇਸ ਲਈ ਇਹ ਜਿਹੜਾ ਸਾਡਾ ਥਾਣਾ ਸਦਰ ਵਾਲਾ ਕੇਸ ਆ, ਫਾਇਰਿੰਗ ਇੰਸੀਡੈਂਟ ਆ, ਉਹ ਜਿਹੜਾ ਸਾਡਾ ਉਹ ਵੀ ਕਲੀਅਰ ਹੋ ਗਿਆ ਤੇ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕਰਕੇ, ਬੜੀਆ ਮਿਹਨਤ ਕਰਕੇ ਵੱਖ-ਵੱਖ ਥਾਵਾਂ ਤੋਂ ਜਿਹੜੇ ਹੀਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰਕੇ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਆ ਜਿਹੜੀ, ਉਹਨੂੰ ਜਿਹੜੀ ਇਹ ਕਾਮਯਾਬੀ ਪ੍ਰਾਪਤ ਹੋਈ ਆ।